ਫਗਵਾੜਾ ਵਿਖੇ ਹੋਏ ਇੱਕ ਸੜਕ ਹਾਦਸੇ ਵਿੱਚ ਇੱਕ ਵਿਅਕਤੀ ਦੀ ਦਰਦਨਾਕ ਮੌਤ ਹੋਣ ਦੀ ਸੂਚਨਾ ਮਿਲੀ ਹੈ। ਇਹ ਹਾਦਸਾ ਬਾਰਿਸ਼ ਹੋਣ ਦੇ ਚੱਲਦਿਆਂ ਚੰਡੀਗੜ੍ਹ ਬਾਈਪਾਸ ਹੁਸ਼ਿਆਰਪੁਰ ਰੋਡ ਪੁਲ ਹੇਠਾਂ ਖੜੇ ਟਰੱਕ ਦੇ ਪਿੱਛੇ ਆਟੋ ਦੇ ਵੱਜਣ ਕਾਰਨ ਵਾਪਰਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਉਕਤ ਹਾਦਸਾ ਉਸ ਸਮੇਂ ਹੋਇਆ ਜਦੋਂ ਮੁਹੱਲਾ ਧਰਮਕੋਟ ਦਾ ਆਟੋ ਚਾਲਕ ਬੱਗਾ ਰਾਤ ਸਮੇਂ ਸਾਢੇ ਅੱਠ ਵਜੇ ਦੇ ਕਰੀਬ ਸਮਾਨ ਲੈਣ ਲਈ ਪਿੰਡ ਖਾਟੀ ਵਿਖੇ ਜਾ ਰਿਹਾ ਸੀ ਕਿ ਹੁਸ਼ਿਆਰਪੁਰ ਰੋਡ ਚੰਡੀਗੜ੍ਹ ਬਾਈਪਾਸ ਪੁਲ ਹੇਠਾਂ ਖੜੇ ਟਰੱਕ ਵਿੱਚ ਆਟੋ ਜਾ ਵੱਜਾ, ਜਿਸ ਕਾਰਨ ਆਟੋ ਚਾਲਕ ਬੱਗਾ ਰਾਮ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਉਸ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਹਾਇਰ ਸੈਂਟਰ ਜਲੰਧਰ ਰੈਫਰ ਕਰ ਦਿੱਤਾ ਗਿਆ, ਜਿੱਥੇ ਕਿ ਰਸਤੇ ਵਿੱਚ ਹੀ ਬੱਗਾ ਰਾਮ ਨੇ ਦਮ ਤੋੜ ਦਿੱਤਾ। ਉਧਰ ਸਿਵਲ ਹਸਪਤਾਲ ਦੇ ਡਾਕਟਰ ਦਾ ਕਹਿਣਾ ਹੈ ਕਿ ਉਨ੍ਹਾਂ ਵੱਲੋਂ ਬੱਗਾ ਰਾਮ ਦੇ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਹੀ ਹਾਇਰ ਸੈਂਟਰ ਵਿਖੇ ਰੈਫਰ ਕੀਤਾ ਗਿਆ ਸੀ।
ਆਪਣੇ ਸਣੀ ਹੈ ਜੀ, ਧਰਮਕੋਟ।
ਸਣੀ ਭਾਜੀ, ਕੀ ਮਾਮਲਾ ਕੀ ਆ ਜਿਹੜਾ ਆਪਣਾ ਐਕਸੀਡੈਂਟ ਹੋਇਆ?
ਮਾਮਲਾ ਇਹ ਹੈ ਜੀ, ਟਰੱਕ ਵਾਲਾ ਤੇ ਜੀ ਮੌਕੇ ਤੇ ਹੈ ਹੀ ਨਹੀਂ ਸੀਗਾ ਜੀ। ਟਰੱਕ ਇੰਨਾ ਨਹੀਂ ਪਤਾ ਕਦ ਦਾ ਖੜਾ ਹੈ, ਪਤਾ ਨਹੀਂ ਸੱਤ ਵਜੇ ਦਾ ਖੜਾ ਆ, ਠੀਕ ਹੈ ਜੀ। ਸਾਢੇ ਅੱਠ ਵਜੇ ਆਪਣੇ ਮਹੱਲੇ ਵਾਲਾ ਜਿਹੜਾ ਆਟੋ ਵਾਲਾ ਬੱਗਾ ਰਾਮ ਜੀ ਆ ਰਿਹਾ ਆ ਤੇ ਆਪਣੇ ਨੇ ਰੋਂਗ ਸਾਈਡ ਲਾਈ ਜੀ ਗੱਡੀ, ਠੀਕ ਹੈ। ਲਾਈਟਾਂ ਗਈਆਂ ਸੀ, ਮੀਂਹ ਪੈਂਦਾ ਪਿਆ ਸੀ ਜੀ।
ਜਿਹੜਾ ਆਟੋ ਵਾਲਾ ਵਾ, ਉਹ ਕਿੱਥੇ ਕਿੱਥੇ ਲੈ ਕੇ ਜਾ ਰਹੇ ਸਵਾਰੀ ਵਗੈਰਾ ਜਾਂ ਜੋ ਵੀ ਆ?
ਹਾਂਜੀ, ਆਪਣੇ ਜੀ ਸਮਾਨ ਚੱਕਣ ਜਾ ਰਹੇ ਸੀ ਖਾਟੀ ਤੋਂ।
ਖਾਟੀ ਪਿੰਡ ਤੋਂ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਵਜੇ ਹਾਦਸਾ ਹੋਇਆ?
ਇਹ ਸਾਢੇ ਅੱਠ ਵਜੇ ਦੇ ਵਿੱਚ
ਇਸ ਮਾਮਲੇ ਦੀ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਕੰਪਲੇਂਟ ਆਈ ਆਈ ਸੀਗੀ ਜੀ,
ਪੁਲਿਸ ਆਈ ਸੀ?
ਹਾਂਜੀ, ਪੁਲਿਸ ਆਈ, ਪੀਸੀਆਰ ਆਈ ਜੀ।
ਪੀ ਸੀ ਆਰ ਆਈ ਸੀਗੀ।
ਤੇ ਜਿਹੜਾ ਜਿਹਨਾਂ ਦਾ ਮਤਲਬ ਕਿ ਡੈਥ ਹੋਈ ਆ, ਉਹ ਕਿੱਥੇ ਮਤਲਬ ਕਿ ਦਾਖਲ ਕਰਾਇਆ ਸੀ?
ਹਾਂਜੀ,
ਉਹ ਸਰ ਸਿਵਲ ਸਿਵਲ ਲੈ ਗਿਆ ਸਿੱਧੇ।
ਉਹ ਜਲੰਧਰ ਪਹਿਲਾਂ ਸਿਵਲ ਲੈ ਗਿਆ ਜੀ, ਫਿਰ ਜਲੰਧਰ ਜਾ ਕੇ ਰਾਹ 'ਚ ਦਮ ਤੋੜਤਾ ਜੀ ਉਹਨਾਂ ਨੇ।
ਹਾਂਜੀ। ਤੇ ਆਪਣਾ
ਸਰ ਜੀ, ਮੇਰਾ ਨਾਮ ਰਮੇਸ਼ ਕੁਮਾਰ ਹੈ ਜੀ।
ਹਾਂਜੀ ਰਮੇਸ਼ ਕੁਮਾਰ ਜੀ, ਆ ਜਿਹੜਾ ਬਾਈਪਾਸ ਦੇ ਭੁੱਲਾਂ ਵਾਲੀ ਬਾਈਪਾਸ 'ਤੇ ਖੜ੍ਹੇ ਆ, ਕੀ ਮਾਮਲਾ ਕੀ ਹੈ ਸਾਰਾ?
ਸਰ, ਮਾਮਲਾ ਇਹ ਸਾਢੇ ਕੁ ਅੱਠ ਵਜੇ ਗੱਡੀ ਲੈ ਕੇ ਘਰੋਂ ਨਿਕਲਿਆ ਸੀਗਾ, ਬਾਰਿਸ਼ ਦਾ ਟਾਈਮ ਸੀਗਾ, ਬਾਰਿਸ਼ ਪੈ ਰਹੀ ਆ, ਡਰਾਈਵਰ ਵਾਲਾ ਗੱਡੀ ਗੱਭੇ ਖੜੀ ਲਾਤੀ ਇਹਨੇ ਬੰਦੇ ਨੇ। ਗੱਡੀ ਖੜੀ ਹੋਣ ਕਰਕੇ ਆ ਬੰਦੇ ਨੂੰ ਲਾਈਟਾਂ ਮੂਹਰੇ ਪਈਆਂ, ਦਿਸਿਆ ਨਹੀਂ, ਗੱਡੀ ਸਿੱਧੀ ਜਾ ਕੇ ਵੱਜੀ, ਹਿੱਟ ਹੋ ਗਈ ਤੇ ਬੰਦੇ ਦਾ ਸਾਡਾ ਐਕਸੀਡੈਂਟ ਬਹੁਤ ਜ਼ਬਰਦਸਤ, ਮੌਤ ਹੋ ਗਈ ਮੌਕੇ ਤੇ। ਆ ਗੱਡੀ ਸਰਾਸਰ ਗਲਤ ਖੜੀ ਆ।
ਤੇ ਕੀ ਕੀ ਨਾਂ ਸੀਗਾ ਇਹਦਾ ਆਪਣੇ ਆਟੋ ਵਾਲੇ ਦਾ?
ਬੱਗਾ ਰਾਮ ਜੀ, ਬੱਗਾ ਰਾਮ, ਇਹ ਧਰਮਕੋਟ ਵਾਸੀ ਜੀ।
ਹਾਂਜੀ, ਕਿੱਥੇ ਦਾ ਰਹਿਣ ਵਾਲਾ ਇਹ? ਧਰਮਕੋਟ ਮੁਹੱਲੇ ਦਾ।
ਹਾਂਜੀ, ਮਹੱਲਾ ਧਰਮਕੋਟ ਦਾ।
ਤੇ ਇਹ ਇਹ ਕਿੱਥੋਂ ਕਿੱਥੇ ਸਵਾਰੀ ਲੈ ਕੇ ਜਾ ਰਹੇ ਸੀ ਕੋਈ?
ਇਹ ਸਵਾਰੀ ਲੈ ਕੇ ਜਾ ਰਹੇ ਸੀ, ਇਹ ਸਮਾਨ ਚੱਕਣ ਜਾ ਰਹੇ ਸਾਰੇ, ਗੇੜਾ ਲਾਉਣ ਲਾ ਜਾ ਰਹੇ ਸੀਗੇ।
ਕਿੱਥੇ ਜਾ ਰਹੇ ਸੀ ਇਹ?
ਇਹ ਮੇਰੇ ਖਿਆਲ ਹੈ ਦਰਵੇਸ਼ ਪਿੰਡ ਨੂੰ ਚੱਲੇ ਸੀਗੇ ਸਰ ਜੀ।
ਦਰਵੇਸ਼ ਪਿੰਡ ਨੂੰ,
ਆ ਯਾ ਸੌਰੀ, ਆ ਕੀ ਨਾ, ਖਾਟੀ ਵਾਲ ਨੂੰ, ਖਾਟੀ ਪਿੰਡ ਨੂੰ।
ਖਾਟੀ ਪਿੰਡ ਨੂੰ, ਖਾਟੀ ਪਿੰਡ ਨੂੰ ਜਾ ਰਹੇ ਸੀ। ਤੇ ਕਿੰਨੇ ਕੁ ਵਜੇ ਇਹ ਹਾਦਸਾ ਹੋਇਆ ਸਰ?
ਇਹ ਸਾਢੇ ਕੁ ਅੱਠ ਵਜੇ ਨਾਲ ਹੋਇਆ ਸਰ, ਅੱਠ ਵਜੇ ਨਾਲ, ਅੱਠ ਸਾਢੇ ਅੱਠ ਵਜੇ ਦੇ ਵਿੱਚ।
ਤੇ ਇਹ ਟਰੱਕ ਵਾਲੇ ਨੇ ਕਿੱਦਾਂ ਮਾਰਿਆ ਇਹਦੇ?
ਸਰ, ਟਰੱਕ ਵਾਲਾ ਆਰਾਮ ਨਾਲ ਲਾਈ ਨੇ ਗੱਡੀ, ਮੀਂਹ ਦੇ ਕਰਕੇ ਗੱਬੇ ਨਹੀਂ, ਗੱਬੇ ਲਾਈ ਗੱਡੀ, ਸਾਈਡ ਨੂੰ ਲਾਈ।
ਅੱਛਾ।
ਦੇਖੋ ਤੁਸੀਂ ਕਿੰਨੀ ਜਗ੍ਹਾ ਗੱਡੀ ਦੇ ਵਿੱਚ, ਬਹੁਤ ਰੋਡ ਦੇ ਉੱਤੇ ਹੀ ਗੱਡੀ ਲਾਈ ਹੈ। ਗਏ ਦੇਖੋ ਗੱਡੀ ਦਾ ਕਿੰਨਾ ਆ, ਇਹਨੇ ਇੱਥੇ ਲਾਈ ਆ। ਉਹ ਬਜ਼ੁਰਗ ਸੀਗਾ ਵਿਚਾਰਾ, ਉਹਨੂੰ ਦਿਸਿਆ ਨਹੀਂ, ਜੋ ਬਾਰਿਸ਼ ਮੂਹਰੇ ਲਾਈਟਾਂ ਪੈ ਗਈਆਂ, ਬਾਰਿਸ਼ ਦਾ ਟਾਈਮ ਸੀ, ਉਹਦੇ ਕੋਲ ਗੱਡੀ ਸਿੱਧੀ ਆ ਕੇ ਲੱਗੇ।
ਹਾਂ ਡਾਕਟਰ ਸਾਹਿਬ, ਜਿਹੜਾ ਐਕਸੀਡੈਂਟ ਹੋਇਆ ਇਹਦੀ ਜਾਣਕਾਰੀ ਦਈਓ।
ਹਾਂਜੀ, ਸਾਡੇ ਕੋਲ ਇੱਕ ਬੱਗਾ ਰਾਮ ਅ, ਧਰਮਕੋਟ ਦੇ ਰਹਿਣ ਵਾਲੇ ਇੱਕ ਪੇਸ਼ੈਂਟ ਆਏ ਨੇ। ਅਲੈਜ ਹਿਸਟਰੀ ਹੈਗੀ ਆਰ ਐਸ ਏ ਦੀ ਤੇ ਪੇਸ਼ੈਂਟ ਦੀ ਹਾਲਤ ਕਾਫੀ ਸੀਰੀਅਸ ਹੈ। ਉਹ ਦੇਖਦੇ ਹੋਏ ਅਸੀਂ ਇਨੀਸ਼ੀਅਲ ਟ੍ਰੀਟਮੈਂਟ ਦੇ ਦਿੱਤਾ ਗਿਆ ਤੇ ਪੇਸ਼ੈਂਟ ਨੂੰ ਹਾਇਰ ਸੈਂਟਰ ਰੈਫਰ ਕਰ ਦਿੱਤਾ ਗਿਆ।
ਡਾਕਟਰ ਸਾਹਿਬ, ਸਾਹਮਣੇ ਆਇਆ ਕੁਛ ਵੀ ਕਿੱਥੇ ਐਕਸੀਡੈਂਟ ਹੋਇਆ ਕੋਈ?
ਜੋ ਕਿ ਇਹਨਾਂ ਨੇ ਦੱਸਿਆ ਕਿ ਅ, ਹੁਸ਼ਿਆਰ ਅ, ਪੁਲ ਦੇ ਉਸ ਸਾਈਡ ਤੇ ਬ- ਚੰਡੀਗੜ੍ਹ ਬਾਈਪਾਸ ਦੇ ਨੇੜੇ ਹੋਇਆ ਇਹਨਾਂ ਦਾ ਐਕਸੀਡੈਂਟ।
ਤੇ ਕੰਡੀਸ਼ਨ ਕੀ ਲੱਗਦੀ ਆ?
ਪੇਸ਼ੈਂਟ ਕੰਡੀਸ਼ਨ ਕਾਫੀ ਸੀਰੀਅਸ ਹੈਗੀ ਹੈ ਤੇ ਅਸੀਂ ਹਾਇਰ ਸੈਂਟਰ ਰੈਫਰ ਕਰ ਦਿੱਤਾ ਤੇ ਇਹਨਾਂ ਦੀ ਪੁਲਿਸ ਸੂਚਨਾ ਭੇਜ ਦਿੱਤੀ ਗਈ ਹੈ।